ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। PARWAAZ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ LOVEY BOWANI। ਸੋ ਅੱਜ ਮੇਰੇ ਨਾਲ ਮੌਜੂਦ ਨੇ ਡਾਕਟਰ ਗਗਨਦੀਪ ਸਿੰਘ ਜੀ, ਡਾਕਟਰ ਗਗਨ ਹੋਮਿਓਪੈਥਿਕ ਕਲੀਨਿਕ ਤੋਂ। ਕਾਫੀ ਬਿਮਾਰੀਆਂ ਨੇ, ਕਾਫੀ ਕੰਡੀਸ਼ਨਸ ਨੇ ਇਦਾਂ ਦੀਆਂ ਜਿਹੜੀਆਂ ਕਿ ਦਿਨ ਬ ਦਿਨ ਫੈਲ ਰਹੀਆਂ ਨੇ। ਸੋ ਵੱਖ-ਵੱਖ ਢੰਗ ਨੇ ਉਹਨਾਂ ਨੂੰ ਉਹਨਾਂ ਦੇ ਟ੍ਰੀਟਮੈਂਟ ਦੇ, ਕਈ ਐਲੋਪੈਥੀ ਨਾਲ, ਕੋਈ ਹੋਮਿਓਪੈਥੀ ਨਾਲ ਕਰਦਾ, ਕੋਈ ਸਰਜਰੀਜ਼ ਹੁੰਦੀਆਂ ਨੇ। ਸੋ ਅੱਜ ਦਾ ਜਿਹੜਾ ਸਾਡਾ ਮੇਨ ਵਿਸ਼ਾ ਉਹ ਹੈਗਾ ਗਦੂਦਾਂ। ਗਦੂਦਾਂ ਦੀ ਜਿਹੜੀ ਦਿੱਕਤ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ 'ਚ ਹੁਣ ਅੱਜ ਕੱਲ੍ਹ ਕਾਫੀ ਜ਼ਿਆਦਾ ਮਾਤਰਾ ਵਿੱਚ ਦੇਖਣ ਨੂੰ ਮਿਲ ਰਹੀ ਆ। ਸੋ ਉਹਦੇ ਬਾਬਤ ਗੱਲ ਕਰਨ ਲਈ ਸਾਡੇ ਨਾਲ ਡਾਕਟਰ ਗਗਨਦੀਪ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹਾਂਜੀ, ਵਧੀਆ।
ਹੋਰ ਠੀਕ ਠਾਕ ਹੋ ਜੀ? ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ ਕਿ ਗਦੂਦ ਹੁੰਦੇ ਕੀ ਨੇ?
ਅਸਲ ਦੇ ਵਿੱਚ ਜਿਹੜੇ ਗਦੂਦ, ਜਿਨ੍ਹਾਂ ਨੂੰ ਆਪਾਂ ਪ੍ਰੋਸਟੇਟ ਵੀ ਕਹਿ ਦਿੰਦੇ ਆ, ਇਹ ਇੱਕ ਮੇਲ ਗਲੈਂਡ ਆ। ਅਖਰੋਟ ਦੀ ਸ਼ੇਪ ਦਾ ਇੱਕ ਗਲੈਂਡ ਹੁੰਦਾ। ਇਹਦਾ ਵੀਹ ਤੋਂ ਪੱਚੀ ਗ੍ਰਾਮ ਭਾਰ ਹੁੰਦਾ। ਇਹ ਇੱਕ ਗ੍ਰੀਕ ਵਰਡ ਸੀਗਾ ਪ੍ਰੋਸਟੇਟ। ਪ੍ਰੋਸਟੇਟ ਨੂੰ ਪ੍ਰੋਸਟੇਟ ਦਾ ਮਤਲਬ ਹੀ ਇਹ ਆ ਕਿ ਇਹ ਅੱਗੇ ਪਿਆ ਹੋਣਾ ਕਿਸੇ ਚੀਜ਼ ਦੇ, ਯੂਰੀਨਰੀ ਬਲੈਡਰ ਦੇ ਆਪਣੇ ਬਿਲਕੁਲ ਅੱਗੇ ਪਿਆ ਗਲੈਂਡ, ਉਹਨੂੰ ਆਪਾਂ ਪ੍ਰੋਸਟੇਟ ਗਲੈਂਡ ਕਹਿੰਦੇ ਆ।
ਅਹ ਫਿਰ ਇਹਦਾ ਅਹ ਕੰਮ ਕੀ ਹੈ ਡਾਕਟਰ ਸਾਹਿਬ?
ਇਹਦਾ ਕੰਮ ਅਸਲ ਦੇ ਵਿੱਚ ਇਹ ਹੁੰਦਾ ਵੀ ਜਿਹੜੇ ਆਪਣੇ ਮੇਲ ਹੁੰਦੇ ਆ, ਉਹਨਾਂ ਦੇ ਵਿੱਚ ਸਿਮਨ ਬਣਾਉਣਾ, ਸਿਮਨ ਬਣਾਉਣ ਦਾ ਹੀ ਇਹਦਾ ਮੇਨ ਕੰਮ। ਇਹ ਪੰਦਰਾਂ ਤੋਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਐਕਟਿਵ ਹੋ ਜਾਂਦਾ। ਇਹਨੇ ਪੰਜਾਹ ਤੋਂ ਸੱਠ ਸਾਲ, ਸੱਤਰ ਸਾਲ ਤੱਕ ਕੰਮ ਕਰਨਾ ਹੁੰਦਾ। ਇਸ ਏਜ ਦੇ ਵਿੱਚ ਜਾ ਕੇ ਹੀ ਇਹਦੀ ਐਨਲਾਰਜਮੈਂਟ ਹੁੰਦੀ ਆ। ਐਨਲਾਰਜਮੈਂਟ ਹੋਣ ਦੇ ਕਾਰਨ ਹੀ ਇਹਦੇ ਨਾਲ ਦਿੱਕਤਾਂ ਆਉਂਦੀਆਂ ਨੇ।
ਤੇ ਜਿਵੇਂ ਕਿ ਇਹ ਸਾਨੂੰ ਪਤਾ ਕਿਵੇਂ ਲੱਗੂਗਾ ਕਿ ਜਿਵੇਂ ਜਿਹੜੀ ਦਿੱਕਤ ਹੈ ਗਦੂਦਾਂ ਦੀ ਹੈਗੀ ਆ, ਤੇ ਫਿਰ ਇਹਦਾ ਕਿਵੇਂ ਸਾਨੂੰ ਪਤਾ ਲੱਗੇ ਤੇ ਕੀ ਕੀ ਇਹਦੇ ਲਈ ਫਿਰ ਦਵਾਈ ਦੀ ਜ਼ਰੂਰਤ ਹੁੰਦੀ ਹੈ ਕੋਈ ਫਿਰ?
ਦਵਾਈ ਦੀ ਜ਼ਰੂਰਤ ਇਹਦੇ ਵਿੱਚ ਉਦੋਂ ਪੈਂਦੀ ਆ ਜਦੋਂ ਪੇਸ਼ੈਂਟ ਨੂੰ ਰਾਤ ਨੂੰ ਪਿਸ਼ਾਬ ਕਰਨ ਵਾਸਤੇ ਦੋ ਤੋਂ ਤਿੰਨ ਵਾਰ, ਚਾਰ ਵਾਰ ਉੱਠਣਾ ਪੈ ਜਾਵੇ, ਜਾਂ ਫਿਰ ਮੰਨ ਲਓ ਉਹਦਾ ਪਿਸ਼ਾਬ ਵਿੱਚ ਹੀ ਨਿਕਲਣਾ ਸ਼ੁਰੂ ਹੋ ਜਾਵੇ। ਉਹਦੇ ਵਿੱਚ ਤੀਸਰੀ ਗੱਲ ਇਹ ਆ ਵੀ ਮੰਨ ਲਓ ਜਿਹੜੀ ਪ੍ਰੋ ਯੂਰਿਨ ਦੀ ਸਟਰੀਮ ਹੁੰਦੀ ਆ, ਉਹਦੀ ਪ੍ਰੋਜੈਕਟਾਈਲ ਸਹੀ ਨਾ ਹੋਵੇ, ਉਹ ਬੂੰਦ ਬੂੰਦ ਕਰਕੇ ਪਿਸ਼ਾਬ ਆਉਣਾ, ਜਾਂ ਜਦੋਂ ਪਿਸ਼ਾਬ ਕਰਕੇ ਆਉਣਾ, ਆ ਕੇ ਲੇਟਣਾ, ਲੇਟਦੇ ਸਾਰ ਦੁਬਾਰਾ ਫੇਰ ਅਰਜ ਉੱਠਣੀ ਵੀ ਦੁਬਾਰਾ ਪਿਸ਼ਾਬ ਕਰਨ ਦਾ ਮਨ ਹੋਣਾ। ਉਹਦੇ ਵਿੱਚ ਸਾਨੂੰ ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨਸ ਕਰਵਾਉਣ ਦੀ ਜ਼ਰੂਰਤ ਪੈਂਦੀ ਹੈ।
ਤੇ ਡਾਕਟਰ ਸਾਹਿਬ, ਗਦੂਦ ਵੱਧਦੇ ਕਿਉਂ ਨੇ? ਕਾਰਨ ਕੀ ਇਹਨਾਂ ਦਾ ਵਧਣ ਦਾ?
ਇਹਦੇ ਜਿਹੜੇ ਕਾਰਨ ਨੇ ਜੀ, ਉਹ ਮੋਸਟਲੀ ਇੰਡੀਅਨਸ ਦੇ ਵਿੱਚ ਤੇ ਅਫਰੀਕਨਸ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੇ ਆ।
ਜ਼ਿਆਦਾ ਇਸ ਕਰਕੇ ਦੇਖਣ ਨੂੰ ਮਿਲਦੇ ਆ ਕਿ ਜਿਹੜੀ ਆਪਣੇ ਹਾਰਮੋਨਸ ਨੇ ਉਹ ਐਨਵਾਇਰਮੈਂਟਲ ਤੌਰ 'ਤੇ ਵੀ ਵੈਰੀ ਕਰਦੇ ਆ। ਦੂਸਰੀ ਗੱਲ, ਰਿਲੇਸ਼ਨਸ ਜਿਹੜੇ ਬਣਦੇ ਨੇ ਹਸਬੈਂਡ ਵਾਈਫ ਦੇ ਵਿੱਚ, ਉਹਦੇ ਨਾਲ ਵੀ ਇਸ ਚੀਜ਼ ਦੀ ਦਿੱਕਤ ਆਉਂਦੀ ਹੈ। ਤੀਸਰਾ, ਲਾਈਫ ਸਟਾਈਲ ਬੰਦੇ ਦਾ ਹੋ ਜਾਂਦਾ। ਜਿਹੜੇ ਬੰਦੇ ਜ਼ਿਆਦਾਤਰ ਸਾਈਕਲ ਯੂਜ਼ ਕਰਦੇ ਆ ਜਾਂ ਜਿਨ੍ਹਾਂ ਦੇ ਸਿਟਿੰਗ ਜ਼ਿਆਦਾ, ਉਹਨਾਂ ਦੇ ਵਿੱਚ ਵੀ ਇਸ ਚੀਜ਼ ਦੀ ਦਿੱਕਤ ਜ਼ਿਆਦਾ ਆਉਂਦੀ ਆ।
ਤੇ ਇਹਦੇ ਵਿੱਚ ਮੈਨੂੰ ਹੁਣ ਇਹ ਦੱਸੋ ਕਿ ਦਵਾਈ ਹੀ ਪ੍ਰੈਫਰ ਕਰਦੇ ਹੋ ਜਾਂ ਕਾਉਂਸਲਿੰਗ ਦੇ ਨਾਲ ਵੀ ਇਹਦੇ ਵਿੱਚ ਕੁਝ ਹੁੰਦਾ, ਫਰਕ ਪੈਂਦਾ?
ਦੇਖੋ, ਕਿਤੇ ਨਾ ਕਿਤੇ ਜਿਵੇਂ ਆਪਾਂ ਹੋਮਿਓਪੈਥਿਕ ਦੇ ਵਿੱਚ ਮਾਈਂਡ ਸਿੰਪਟਮਸ ਲੈਂਦੇ ਹਾਂ ਹਰ ਬੰਦੇ ਦੇ, ਹਰ ਹਰ ਬਿਮਾਰੀ ਦੇ ਵਿੱਚ, ਉਹਦੇ ਵਿੱਚ ਜ਼ਰੂਰੀ ਹੋ ਜਾਂਦਾ ਕਿ ਆਪਾਂ ਜਦੋਂ ਮਾਈਂਡ ਸਿੰਪਟਮਸ ਲੈਂਦੇ ਹਾਂ ਤਾਂ ਇਹਦੇ ਵਿੱਚ ਜਿਹੜੇ ਪੇਸ਼ੈਂਟ ਨੇ ਉਹ ਡੋਮੀਨੈਂਟ ਰਹਿਣ, ਚਾਹੇ ਉਹ ਵਾਈਫ ਤੋਂ ਹੋਣ, ਚਾਹੇ ਉਹ ਲੇਡੀ ਬੌਸ ਤੋਂ ਹੋਣ, ਚਾਹੇ ਮਦਰ ਤੋਂ ਹੀ ਕਿਉਂ ਨਾ ਹੋਣ, ਉਹਨਾਂ ਦੇ ਵਿੱਚ ਵੀ ਇਸ ਚੀਜ਼ ਦੀ ਦਿੱਕਤ ਆਉਂਦੀ ਹੈ।
ਸੋ ਡਾਕਟਰ ਸਾਹਿਬ, ਇੱਕ ਚੀਜ਼ ਦੇਖੀ ਗਈ ਆ ਕਿ ਹੋਮਿਓਪੈਥਿਕ ਦੇ ਵਿੱਚ ਸਪੈਸ਼ਲੀ ਵੀ ਜਦੋਂ ਨਾ ਇੱਕ ਇੱਕ ਪੇਸ਼ੈਂਟ ਆਉਂਦਾ ਤੇ ਉਹਦੀ ਨਾ ਪੂਰੀ ਲਾਈਫ ਹਿਸਟਰੀ ਜਿਹੜੀ ਉਹ ਤੋਂ ਉਹਦੇ ਬਾਰੇ ਜਾਣਕਾਰੀ ਲਈ ਜਾਂਦੀ ਆ, ਤੇ ਇਹਦਾ ਕੀ ਕਾਰਨ ਆ?
ਅਸਲ ਦੇ ਵਿੱਚ ਹੋਮਿਓਪੈਥੀ ਦੇ ਵਿੱਚ ਜਦੋਂ ਆਪਾਂ ਕੇਸ ਲੈਂਦੇ ਹਾਂ, ਉਹਦੇ ਵਿੱਚ ਮੈਂਟਲ ਸਿੰਪਟਮਸ ਲੈਣੇ ਜ਼ਰੂਰੀ ਹੋ ਜਾਂਦੇ ਆ। ਮੈਂਟਲਸ ਵੀ ਦੇਖ ਡਿਪੈਂਡ ਕਰਦੇ ਆ ਕਿਤੇ ਨਾ ਕਿਤੇ ਜਿਹੜੀਆਂ ਆਪਣੀਆਂ ਫਿਜ਼ੀਕਲ ਕੰਡੀਸ਼ਨਸ ਹੁੰਦੀਆਂ। ਜਿਵੇਂ ਹੁਣ ਮੰਨ ਲਓ ਆਪਾਂ ਪ੍ਰੋਸਟੇਟ ਦੀ ਵੀ ਗੱਲ ਕਰ ਰਹੇ ਹਾਂ, ਪ੍ਰੋਸਟੇਟ ਦੇ ਵਿੱਚ ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਰਹਿ ਰਿਹਾ, ਮੰਨ ਲਓ ਉਸ ਦੀ ਵਾਈਫ ਦੀ ਡੈਥ ਹੋ ਗਈ, ਉਹਦੇ ਨਾਲ ਵੀ ਦਿੱਕਤ ਆਉਂਦੀ ਹੈ। ਕੋਈ ਬੰਦਾ ਦਬ ਕੇ ਰਹਿ ਰਿਹਾ, ਚਾਹੇ ਉਹ ਕਿਸੇ ਬੌਸ ਤੋਂ ਰਹਿ ਰਿਹਾ, ਚਾਹੇ ਉਹ ਆਪਦੀ ਮਦਰ ਤੋਂ ਰਹਿ ਰਿਹਾ, ਜਾਂ ਆਪਦੀ ਵਾਈਫ ਤੋਂ ਰਹਿ ਰਿਹਾ, ਉਹਦੇ ਵਿੱਚ ਵੀ ਇਸ ਚੀਜ਼ ਦੀ ਦਿੱਕਤ ਆਉਂਦੀ ਹੈ। ਤੀਸਰਾ ਕੇਸ ਆ ਜਾਂਦਾ ਜਿਵੇਂ ਡਾਈਵੋਰਸ ਵਾਲੇ ਕੇਸ ਹੋ ਜਾਂਦੇ ਆ, ਉਹਨਾਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ।
ਕੋਈ ਓਵਰ ਥਿੰਕਿੰਗ ਵਾਲਾ ਵੀ?
ਓਵਰ ਥਿੰਕਿੰਗ ਜਿਹੜੇ ਜ਼ਿਆਦਾ ਕਰਦੇ ਆ, ਉਹਨਾਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਕਿ ਮੇਰੇ ਜਾਣ ਤੋਂ ਬਾਅਦ ਮੇਰੀ ਫੈਮਿਲੀ ਦਾ ਕੀ ਬਣੂ।
ਓਕੇ, ਜਿਹੜੇ ਇਮੋਸ਼ਨਸ ਬੰਦੇ ਤੇ ਹਾਵੀ ਹੋ ਜਾਂਦੇ ਨੇ, ਹਾਵੀ ਹੋ ਜਾਂਦੇ ਨੇ, ਉਹ ਵੀ ਯਾਨੀ ਕਿ ਮੇਨ ਕਾਰਨ ਹੈਗਾ ਇਹਨਾਂ ਚੀਜ਼ਾਂ ਦਾ, ਚਾਹੇ ਉਹ ਕੋਈ ਵੀ ਰੀਜ਼ਨ ਹੋਵੇ, ਚਾਹੇ ਫੈਮਿਲੀ ਆਪਣੇ ਲਾਈਫ ਪਾਰਟਨਰ ਦਾ ਜਾਣਾ ਹੋ ਗਿਆ ਜਾਂ ਆਪਣੇ ਦਾ ਵੈਸੇ ਡਿਪਰੈਸਡ ਰਹਿਣਾ ਹਨਾ, ਕਿਸੇ ਚੀਜ਼ ਦਾ ਬਰਡਨ ਮਾਈਂਡ ਦੇ ਉੱਪਰ ਲੈ ਕੇ ਘੁੰਮਣਾ, ਕਿ ਇਹ ਵੀ ਇੱਕ ਮੁੱਖ ਕਾਰਨ ਹੈ ਗ- ਇਸ ਪ੍ਰੋਬਲਮ।
ਇਮੋਸ਼ਨਸ ਹਾਵੀ ਹੋ ਜਾਂਦੇ ਆ। ਬਿਲਕੁਲ, ਹਾਂਜੀ। ਹੂੰ ਹੂੰ ਕਾਰਨ ਹੈਗਾ।
ਠੀਕ ਹੈ ਜੀ।
ਬਾਕੀ ਹੋਰ ਬਹੁਤ ਕਾਰਨ ਨੇ, ਜਿਵੇਂ ਅੱਜ ਕੱਲ੍ਹ ਲਾਈਫ ਸਟਾਈਲ ਹੀ ਆ, ਜਿਹੜੇ ਜਿਨ੍ਹਾਂ ਦੀ ਸਿਟਿੰਗ ਹੀ ਜ਼ਿਆਦਾ ਵਾ, ਮੰਨ ਲਓ ਜਿਨ੍ਹਾਂ ਨੇ ਸਾਰਾ ਦਿਨ ਬੈਠ ਕੇ ਕੰਮ ਹੀ ਕਰਨਾ, ਬੈਂਕਿੰਗ ਜੋਬਸ ਵਾਲੇ ਹੋ ਗਏ ਜਾਂ ਹੋਰ ਜਿਹੜੇ ਲੋਕ ਸਾਰਾ ਦਿਨ ਬੈਠਦੇ ਨੇ, ਉਹਨਾਂ ਵਿੱਚ ਦਿੱਕਤ ਆਉਂਦੀ ਹੈ ਇਸ ਚੀਜ਼ ਦੀ।
ਜੀ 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 ਓਕੇ, ਤੇ ਅ, ਡਾਕਟਰ ਸਾਹਿਬ, ਇਹਦੇ ਵਿੱਚ ਫਿਰ ਕਿਹੜੇ ਕਿਹੜੇ ਟੈਸਟ ਆਪਾਂ ਜਿਹੜੇ ਕਰਵਾ ਸਕਦੇ ਹਾਂ ਜਿੱਥੋਂ ਆਪਾਂ ਨੂੰ ਡਿਟੇਲ ਜਾਣਕਾਰੀ ਮਿਲ ਸਕਦੀ ਹੈ?
ਟੈਸਟ ਵੀ ਆਪਾਂ ਕਰਵਾ ਸਕਦੇ ਹਾਂ, ਪਰ ਉਸ ਤੋਂ ਪਹਿਲਾਂ ਜਿਵੇਂ ਮੰਨ ਲਓ ਪੇਸ਼ੈਂਟ ਦੀ ਗੱਲਬਾਤ ਤੋਂ ਹੀ ਕਾਫੀ ਕੁਛ ਪਤਾ ਲੱਗ ਜਾਂਦਾ। ਜਿਵੇਂ ਮੰਨ ਲਓ ਰਾਤ ਨੂੰ ਕਿਸੇ ਪੇਸ਼ੈਂਟ ਨੂੰ ਦੋ ਤੋਂ ਤਿੰਨ ਵਾਰੀ ਪਿਸ਼ਾਬ ਕਰਨ ਵਾਸਤੇ ਉੱਠਣਾ ਪੈ ਰਿਹਾ, ਉਹਦੀ ਜਿਹੜੀ ਸਟਰੀਮ ਆ ਯੂਰਿਨ ਦੀ, ਉਹ ਪ੍ਰੋਪਰ ਨਹੀਂ ਬਣ ਪਾਉਂਦੀ, ਜਾਂ ਪਿਸ਼ਾਬ ਕਰਦੇ ਸਮੇਂ ਜਿਵੇਂ ਆਪਾਂ ਕਹਿੰਦੇ ਆ ਕੱਪੜਿਆਂ ਦੇ ਉੱਤੇ ਪਿਸ਼ਾਬ ਡਿੱਗ ਜਾਂਦਾ। ਤੀਸਰੀ ਗੱਲ ਹੈਗੀ ਹੈ ਕਿ ਯੂਰਿਨ ਦੇ ਨਾਲ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਉਹਦੇ ਵਿੱਚ ਜਦੋਂ ਪੇਸ਼ੈਂਟ ਸਾਨੂੰ ਦੱਸਦਾ ਕਿ ਯੂਰਿਨ ਦੇ ਨਾਲ ਬਲੱਡ ਆ ਰਿਹਾ, ਤਾਂ ਮੋਸਟਲੀ ਸਾਨੂੰ ਲੱਗਦਾ ਕਿ ਪ੍ਰੋਸਟੇਟ ਹੋ ਸਕਦਾ। ਪੰਜਾਹ ਤੋਂ ਸੱਠ ਸਾਲ ਦੀ ਏਜ ਦੇ ਜਿਹੜੇ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਵਿੱਚ ਅੱਸੀ ਪਰਸੈਂਟ ਜਿਹੜੇ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਵਿੱਚ ਇਹ ਪ੍ਰੋਸਟੇਟ ਆਉਂਦਾ ਹੀ ਆਉਂਦਾ।
ਤੇ ਮੈਡੀਸਨ ਤੋਂ ਬਿਨਾਂ ਆਪਾਂ ਇਹਨਾਂ ਨੂੰ ਠੀਕ ਕਰ ਸਕਦੇ ਹਾਂ? ਕੋਈ ਹੈ ਇਦਾਂ ਦਾ ਚਾਂਸ ਵੀ ਮੈਡੀਸਨ ਵੀ ਕੁਝ ਹੱਦ ਤੱਕ ਅਵੋਇਡ ਕੀਤੀ ਜਾ ਸਕੇ ਇਹਦੇ ਵਿੱਚ?
ਨਹੀਂ, ਮੈਡੀਸਿਨ ਨੂੰ ਆਪਾਂ ਇਹਦੇ ਵਿੱਚ ਅਵੋਇਡ ਨਹੀਂ ਕਰਨਾ ਚਾਹੀਦਾ। ਮੰਨ ਲਓ ਮੈਨੇਜਮੈਂਟ, ਜੇ ਆਪਾਂ ਸੋਚੀਏ, ਮੈਨੇਜਮੈਂਟ ਦੇ ਨਾਲੋਂ ਟਰੀਟਮੈਂਟ ਲੈ ਲੈਣਾ ਜ਼ਿਆਦਾ ਚੰਗੀ ਗੱਲ ਆ।
ਤੇ ਜਿਵੇਂ ਕਿ ਡਾਕਟਰ ਸਾਹਿਬ ਇਹਦੇ ਵਿੱਚ ਹੈ ਵੀ ਜਿਵੇਂ ਟੈਸਟ ਕਰਵਾਉਣੇ ਜ਼ਰੂਰੀ ਨੇ ਫਿਰ?
ਟੈਸਟ ਕਰਵਾਉਣੇ ਕਰਵਾ ਲੈਣੇ ਚਾਹੀਦੇ ਆ। ਜਿਵੇਂ ਮੰਨ ਲਓ ਅਲਟਰਾਸਾਊਂਡ ਹੋ ਗਈ, ਅਲਟਰਾਸਾਊਂਡ ਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਕਿ ਪ੍ਰੋਸਟੇਟ ਕਿਹੜੇ ਗ੍ਰੇਡ ਦੇ ਉੱਤੇ ਆ। ਦੂਸਰੀ ਗੱਲ ਉਹਦੇ ਵਿੱਚ ਪਤਾ ਲੱਗਦੀ ਆ ਕਿ ਜਦੋਂ ਬਲੈਡਰ, ਯੂਰਿਨ ਦੀ ਬਲੈਡਰ ਖਾਲੀ ਹੋਣ ਤੋਂ ਬਾਅਦ ਵੀ ਉਹਦੇ ਵਿੱਚ ਕਿੰਨਾ ਵੋਲੀਅਮ ਯੂਰਿਨ ਦਾ ਪਿਆ। ਜੇ ਉਹ ਵੀਹ ਤੋਂ ਤੀਹ ਐਮ ਐਲ ਤੋਂ ਜ਼ਿਆਦਾ ਵਾ, ਤਾਂ ਮੋਸਟਲੀ ਚਾਂਸ ਹੁੰਦੇ ਆ ਕਿ ਪ੍ਰੋਸਟੇਟ ਹੈਗਾ। ਉਦੋਂ ਬਾਅਦ ਆ ਜਾਂਦੀ ਆ ਗੱਲ ਸੀਟੀ ਸਕੈਨ ਦੀ, ਐਮ ਆਰ I ਦੀ, ਜਾਂ ਫਰਦਰ ਪੀ ਐਸ ਏ ਹੋ ਜਾਂਦਾ ਇੱਕ, ਉਹ ਕੈਂਸਰ ਨੂੰ ਵੀ ਡਿਟੈਕਟ ਕਰਦਾ।
ਓਕੇ, ਤੇ ਫਿਰ ਜਿਵੇਂ ਕਿ ਇੱਕ ਕੋਈ ਚਾਂਸ ਹੈ ਇਦਾਂ ਦਾ ਇਹਦੇ ਵਿੱਚ ਵੀ ਜਦੋਂ ਚਲੋ ਕੋਈ ਮੈਡੀਸਨ ਤੋਂ ਬਿਨਾਂ ਕੋਈ ਇਹਦਾ ਕੋਈ ਹੱਲ ਹੈ?
ਮੈਡੀਸਿਨ ਤੋਂ ਬਿਨਾਂ ਜੇ ਆਪਾਂ ਸੋਚੀਏ ਕਿ ਮੈਨੇਜਮੈਂਟ ਦੇ ਨਾਲ ਇਸ ਚੀਜ਼ ਨੂੰ ਆਪਾਂ ਕਿਉਰ ਕਰ ਲਾਂਗੇ, ਤਾਂ ਨਹੀਂ ਕਰ ਪਾਉਂਦੇ ਆਪਾਂ। ਮੋਸਟਲੀ ਉਸ ਏਜ ਦੇ ਵਿੱਚ ਜਾ ਕੇ ਬੰਦਾ ਇੰਨਾ ਕਾਬਿਲ ਨਹੀਂ ਹੁੰਦਾ ਹੈਗਾ ਕਿ ਮੈਨੇਜ ਕਰ ਸਕੇ। ਦੂਸਰੀ ਗੱਲ ਇਹਦੇ ਵਿੱਚ ਇਹ ਆ ਜਾਂਦੀ ਆ ਕਿ ਜਦੋਂ ਆਪਣਾ ਜਿਹੜਾ ਪ੍ਰੋਸਟੇਟ ਹੁੰਦਾ, ਉਹ ਬੈਕ ਫਲੋ ਦੇਣ ਲੱਗ ਜਾਂਦਾ ਕਿਡਨੀਜ਼ ਨੂੰ ਯੂਰਿਨ ਦਾ, ਉਹਦੇ ਨਾਲ ਯੂਰੀਨਰੀ ਟਰੈਕਟ ਇਨਫੈਕਸ਼ਨਸ ਹੋਣ ਦਾ ਡਰ ਰਹਿੰਦਾ ਹੀ ਆ, ਯੂਟੀਆਈ ਹੋਣ ਦਾ ਡਰ ਰਹਿੰਦਾ ਹੀ ਰਹਿੰਦਾ ਹੈ। ਤੀਸਰੀ ਗੱਲ ਇਹਦੇ ਵਿੱਚ ਆਉਂਦੀ ਹੈ ਕਿ ਬਲੱਡ ਦੇ ਨਾਲ ਕਈ ਯੂਰਿਨ ਦੇ ਨਾਲ ਕਈ ਵਾਰ ਬਲੱਡ ਵੀ ਆਉਣਾ ਸ਼ੁਰੂ ਹੋ ਜਾਂਦਾ। ਉਸ ਚੀਜ਼ ਦਾ ਟਰੀਟਮੈਂਟ ਜਿੰਨੀ ਛੇਤੀ ਹੋ ਸਕੇ ਸਟਾਰਟ ਕਰ ਲੈਣਾ ਚਾਹੀਦਾ।
ਠੀਕ ਹੈ। ਸੋ ਡਾਕਟਰ ਸਾਹਿਬ, ਇਹਦੇ ਵਿੱਚ ਇਸ ਕੰਡੀਸ਼ਨ ਦੇ ਵਿੱਚ ਡਾਕਟਰ ਦਾ ਮੇਨ ਰੋਲ ਕੀ ਰਹੇਗਾ ਜੀ?
ਡਾਕਟਰ ਦਾ ਰੋਲ ਇਹਦੇ ਵਿੱਚ ਇਹ ਹੁੰਦਾ ਜੀ ਕਿ ਜਿਹੜਾ ਮੈਡੀਸਿਨ ਦੀ ਸਿਲੈਕਸ਼ਨ ਹੁੰਦੀ ਆ, ਉਹ ਬਹੁਤ ਤਰੀਕੇ ਨਾਲ ਕਰਨੀ ਪੈਂਦੀ ਆ। ਪੇਸ਼ੈਂਟ ਦੀ ਹਿਸਟਰੀ ਨੂੰ ਸਾਰੀ ਸੁਣ ਕੇ, ਉਹਨੂੰ ਐਨਾਲਾਈਜ਼ ਕਰਕੇ, ਉਹਦੇ ਵਿੱਚੋਂ ਕੁਝ ਮੈਡੀਸਿਨਸ ਮਿਲਦੀਆਂ ਜੁਲਦੀਆਂ ਹੁੰਦੀਆਂ ਨੇ, ਉਹ ਦੇਖ ਕੇ ਦੇਣੀ ਪੈਂਦੀ ਹੈ ਕਿ ਇਸ ਪੇਸ਼ੈਂਟ ਵਾਸਤੇ ਪ੍ਰੋਪਰ ਮੈਡੀਕੇਸ਼ਨ ਹੈ ਕਿਹੜੀ।
ਜਿਵੇਂ ਜ਼ਿਆਦਾਤਰ ਪੇਸ਼ੈਂਟਸ ਆਉਂਦੇ ਆ ਕਿ ਸਾਨੂੰ ਗੂਗਲ ਤੋਂ ਅਸੀਂ ਇਹ ਚੀਜ਼ ਕੱਢ ਚੁੱਕੇ ਹਾਂ ਜਾਂ ਮੰਨ ਲਓ ਕਿਤੋਂ ਨਾ ਕਿਤੋਂ ਸੁਣ ਕੇ ਕਿ ਸਾਨੂੰ ਇਹੀ ਮੈਡੀਸਿਨ ਦੇ ਦਿਓ ਤੁਸੀਂ, ਪਰ ਉਹਨਾਂ ਚੀਜ਼ਾਂ ਦੇ ਕੁਛ ਨੁਕਸਾਨ ਵੀ ਹੋ ਜਾਂਦੇ ਆ ਕਈ ਵਾਰ।
ਜੀ। ਹੂੰ। ਜਾਂ ਕੋਈ ਸੁਣ ਕਿਸੇ ਨੇ ਕਹਿਤਾ, ਮੈਂ ਕਹਿਤਾ ਕਿਸੇ ਨੂੰ ਵੀ ਜੇ ਇਹ ਇਹ ਠੀਕ ਹੈ, ਲੈ ਲਓ, ਵੀ ਮੈਨੂੰ ਵਧੀਆ ਕੰਮ ਕੀਤਾ ਇਹਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਪਰ ਉਹ ਤੁਸੀਂ ਜਦੋਂ ਵੀ ਹੋਮਿਓਪੈਥੀ ਡਾਕਟਰ ਤੁਹਾਨੂੰ ਹਿਸਟਰੀ ਲੈਂਦਾ ਤੁਹਾਡੀ, ਉਹਦੇ ਵਿੱਚ ਇਹੀ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਨੇ। ਮੰਨ ਲਓ ਜੇ ਆਪਾਂ ਹੁਣ ਸਿਰ ਦਰਦ ਦੀ ਵੀ ਗੱਲ ਕਰਦੇ ਹਾਂ, ਕਿਸੇ ਦਾ ਸਿਰ ਦਰਦ ਜੇ ਖੱਬੇ ਪਾਸੇ ਦਾ ਹੁੰਦਾ ਉਹਦੇ ਵਾਸਤੇ ਅਲੱਗ ਦਵਾਈ ਹੈ, ਜੇ ਸੱਜੇ ਪਾਸੇ ਦਾ ਹੁੰਦਾ ਤਾਂ ਉਹਦੇ ਵਾਸਤੇ ਅਲੱਗ ਦਵਾਈ ਹੈ। ਇੱਦਾਂ ਹੀ ਹਰ ਦਵਾਈ ਚੇਂਜ ਹੋ ਜਾਂਦੀ ਹੈ, ਪਰਸਨ ਟੂ ਪਰਸਨ ਵੇਰੀ ਕਰਦੀ ਹੈ, ਪਰਸਨੈਲਿਟੀ ਉਹਦੇ ਵਿੱਚ ਡਿਫਰ ਕਰਦੀ ਹੈ, ਉੱਥੇ ਮੈਡੀਸਨ ਵੀ ਡਿਫਰ ਹੋ ਜਾਂਦੀ ਹੈ।
ਓਕੇ। ਤੇ ਇਹਦੇ ਵਿੱਚ ਹੁਣ ਇੱਕ ਸਵਾਲ ਮੇਰਾ ਹੋਰ ਆ, ਵੈਸੇ ਇਹ ਆਮ ਤੌਰ ਤੇ ਲੋਕਾਂ ਦੇ ਇੱਕ ਜ਼ਿਹਨ ਦੇ ਵਿੱਚ ਰਹਿੰਦੀ ਹੈ ਚੀਜ਼ ਕਿ ਇੱਕ ਚਲੋ ਆਪਾਂ ਕੰਪੀਟੀਸ਼ਨ ਤਾਂ ਨਹੀਂ ਕਹਿ ਸਕਦੇ, ਬਟ ਇਹਦੇ ਵਿੱਚ ਇਹ ਹੁੰਦਾ ਵੀ ਅਗਲਾ ਕੁਇਕ ਰਿਲੀਫ ਦੇ ਲਈ ਅਗਲਾ ਕਹਿੰਦਾ ਹਨਾ ਵੀ ਹੋਮਿਓਪੈਥਿਕ ਦਾ ਅੱਜ ਕੱਲ੍ਹ ਯਾਨੀ ਕਿ ਥੋੜ੍ਹਾ ਜੋ ਬਣੀ ਹੋਈ ਹੈ।
ਹੂੰ ਹੂੰ
ਵੈਸੇ ਤਾਂ ਓਵਰਆਲ ਜਿੰਨੇ ਵੀ ਮੇਰੇ ਇਨ ਟੱਚ ਹੈਗੇ ਨੇ ਰਿਲੇਸ਼ਨ ਦੇ ਵਿੱਚ, ਉਹ ਇਹ ਚੀਜ਼ ਨੂੰ ਹੀ ਰეკਮੈਂਡ ਕਰਦੇ ਨੇ ਕਿ ਤੁਸੀਂ ਹੋਮਿਓਪੈਥਿਕ ਨੂੰ ਹੀ।
ਹੂੰ
ਤੇ ਬਟ ਕਈ ਲੋਕਾਂ ਦੇ ਵਿੱਚ ਜ਼ਿਹਨ 'ਚ ਇਹ ਵੀ ਆ ਕਿ ਵੀ ਜਿਵੇਂ ਇਲਾਜ ਆਪਾਂ ਮੈਡੀਸਨ ਲੈਂਦੇ ਹਾਂ ਕਿ ਕੁਇਕ ਰਿਲੀਫ ਹੁੰਦਾ ਇਹਦੇ ਵਿੱਚ ਵੀ ਇੱਦਾਂ ਦਾ?
ਕੁਇਕ ਰਿਲੀਫ ਉਹਨਾਂ ਪੇਸ਼ੈਂਟਸ ਦੇ ਵਿੱਚ ਮਿਲਦਾ ਜਿਹੜੇ ਪੇਸ਼ੈਂਟ ਆਪਣੀ ਪ੍ਰੋਪਰ ਹਿਸਟਰੀ ਦਿੰਦੇ ਆ, ਪ੍ਰੋਪਰ ਹਰ ਗੱਲ ਡਾਕਟਰ ਨੂੰ ਦੱਸਦੇ ਆ ਅਤੇ ਪ੍ਰੋਪਰ ਮੈਡੀਸਿਨ ਖਾਂਦੇ ਆ, ਉਹਨਾਂ ਦੇ ਵਿੱਚ ਕੁਇਕ ਰਿਲੀਫ ਹੁੰਦਾ। ਉਹ ਜੇ ਸੌ ਪਰਸੈਂਟ ਡਾਕਟਰ ਦੇ ਰਿਹਾ ਤਾਂ ਸੌ ਪਰਸੈਂਟ ਪੇਸ਼ੈਂਟ ਨੂੰ ਵੀ ਦੇਣਾ ਪੈਂਦਾ, ਉਦੋਂ ਕੁਇਕ ਰਿਲੀਫ ਮਿਲਦਾ ਵਾ।
ਓਕੇ। ਕਿਉਂਕਿ ਜਿਵੇਂ ਰਹਿੰਦਾ ਨਾ ਵੀ ਆਮ ਹੁੰਦਾ ਅਗਲੇ ਨੂੰ ਵੀ ਵੀ ਹੋਮਿਓਪੈਥਿਕ ਵੀ ਇੱਕ ਸਲੋ ਉਹਦਾ ਇੱਕ ਬਣੀ ਹੋਈ ਹੈ ਵੀ ਸਲੋ ਅਸਰ ਕਰਦੀ ਹੈ, ਕਿ ਵਾਕਈ ਗੱਲ ਸਹੀ ਹੈ ਇਹ?
ਨਹੀਂ, ਐਕਚੁਅਲ ਦੇ ਵਿੱਚ ਪਹਿਲਾਂ ਅੱਜ ਅੱਜ ਤੋਂ ਮੰਨ ਲਓ ਵੀਹ ਸਾਲ ਪਿੱਛੇ ਚਲੇ ਜਾਈਏ, ਉਦੋਂ ਦੀਆਂ ਇਹ ਗੱਲਾਂ ਨੇ। ਹੁਣ ਤਾਂ ਹੋਮਿਓਪੈਥੀ ਬਹੁਤ ਵਾਸਟ ਹੋ ਗਈ, ਪੋਸਟ ਗ੍ਰੈਜੂਏਸ਼ਨ ਤੱਕ ਇਹਦੇ ਕੋਰਸ ਹੈਗੇ ਆ, ਐਮ ਡੀ ਕੋਰਸਿਸ ਹੁੰਦੇ ਆ, ਉੱਥੇ ਤੱਕ ਜੇ ਇਹ ਜਾ ਚੁੱਕੀ ਆ ਹੋਮਿਓਪੈਥੀ ਤਾਂ ਬਹੁਤ ਵਾਸਟ ਹੋ ਗਈ ਹੁਣ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੈਗੀਆਂ, ਬਹੁਤ ਕੁਇਕਰ ਰਿਜ਼ਲਟ ਮਿਲਦੇ ਵੀ ਆ, ਬਹੁਤ ਮੈਡੀਸਿਨਸ ਦੇ ਨਾਲ ਬਹੁਤ ਜਲਦੀ ਰਿਜ਼ਲਟ ਮਿਲਦੇ ਆ।
ਠੀਕ ਹੈ ਜੀ। ਓਕੇ। ਤੇ ਡਾਕਟਰ ਸਾਹਿਬ, ਤੁਸੀਂ ਹੁਣ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਤੁਹਾਡੇ ਜਿਵੇਂ ਕਿ ਕਲੀਨਿਕਸ ਨੇ ਤੁਹਾਡੇ, ਤੇ ਕਿੱਥੇ ਕਿੱਥੇ ਤੁਸੀਂ ਤੁਹਾਡੇ ਆਪਣੇ ਕਲੀਨਿਕ ਹੈਗੇ ਨੇ, ਤੇ ਉਹਨਾਂ ਦੀ ਟਾਈਮਿੰਗ ਵੀ ਮਾੜੀ, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਤਾਂ ਤੁਹਾਨੂੰ ਕਿੱਥੇ ਮਿਲ ਸਕਦੇ ਨੇ ਤੇ ਕਿਹੜੀ ਟਾਈਮ?
ਮੇਰਾ ਸਵੇਰ ਦਾ ਟਾਈਮ ਕੁਹਾੜੇ ਹੁੰਦਾ, ਗੁਰਦੁਆਰਾ ਈਸ਼ਰਸਰ ਸਾਹਿਬ ਬਿਲਕੁਲ ਸਾਹਮਣੇ ਉਹਨਾਂ ਦੇ। ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਮੈਂ ਕੁਹਾੜੇ ਬੈਠਦਾ ਅਤੇ ਸ਼ਾਮ ਨੂੰ ਚਾਰ ਤੋਂ ਸੱਤ ਵਜੇ ਦੋਰਾਹਾ, ਦੋਰਾਹਾ ਗੁਰਦੁਆਰਾ ਕਲਗੀਧਰ ਸਾਹਿਬ ਦੇ ਬਿਲਕੁਲ ਸਾਹਮਣੇ।
ਠੀਕ ਹੈ, ਉੱਥੇ ਚਾਰ ਤੋਂ ਸੱਤ ਵਜੇ ਤੱਕ ਤੁਸੀਂ ਦੁਰਾਹੇ ਹੁੰਦੇ ਹੋ?
ਦੋਰਾਹੇ।
ਤੇ ਦਸ ਵਜੇ ਤੋਂ ਦੋ ਵਜੇ ਤੱਕ?
ਦਸ ਵਜੇ ਤੋਂ ਕੁਹਾੜੇ।
ਦਸ ਵਜੇ ਤੋਂ ਦੋ ਵਜੇ ਤੱਕ ਤੁਸੀਂ ਕੁਹਾੜੀ ਹੁੰਦੇ ਹੋ। ਸੋ ਅੱਜ ਦਾ ਵਿਸ਼ਾ ਜਿਹੜਾ ਸੀਗਾ ਆਪਣਾ, ਗਦੂਦਾਂ ਦੀ ਜਿਹੜੀ ਦਿੱਕਤ ਆਮ ਦੇਖਣ ਨੂੰ ਮਿਲਦੀ ਆ ਅ, ਜਿਹੜੇ ਆਪਣੇ ਬਜ਼ੁਰਗ ਹੋ ਗਏ, ਤੇ ਉਹਦੇ ਵਿੱਚ ਡਿਟੇਲ, ਕਿਉਂਕਿ ਇੱਕ ਹਊਆ ਹੁੰਦਾ ਕਿ ਜਦ ਤੱਕ ਉਹ ਕਿਸੇ ਬਾਰੇ ਜਾਣਕਾਰੀ ਪ੍ਰੋਪਰ ਢੰਗ ਨਾਲ ਸਾਨੂੰ ਪਤਾ ਨਾ ਹੋਵੇ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਡਾਕਟਰ ਗਗਨਦੀਪ ਸਿੰਘ ਜੀ ਨੇ ਸਾਨੂੰ ਸਮਝਾਇਆ ਇਸ ਬਾਰੇ ਤੇ ਕਿਹੜੀਆਂ-ਕਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ, ਕਿ ਕਾਉਂਸਲਿੰਗ ਦਾ ਕਿੰਨਾ ਕੁ ਫਰਕ ਹੈ ਇਸ ਚੀਜ਼ ਦੇ ਵਿੱਚ। ਸੋ ਅ, ਬਾਕੀ ਇਹਨਾਂ ਨੇ ਆਪਣੀ ਤੁਹਾਨੂੰ ਕਲੀਨਿਕਸ ਬਾਰੇ ਵੀ ਦੱਸ ਦਿੱਤਾ, ਕੰਟੈਕਟ ਨੰਬਰ ਆਪਣਾ ਵੀਡੀਓ ਦੇ ਨੀਚੇ ਆਪਾਂ ਮੈਂਸ਼ਨ ਕੀਤਾ ਹੋਊਗਾ। ਜੇ ਹੋਰ ਡਿਟੇਲ ਜਾਣਕਾਰੀ ਕਿਸੇ ਵੀ ਕੰਡੀਸ਼ਨ ਬਾਰੇ, ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਤੇ ਉਮੀਦ ਹੈ ਕਿ ਜੋ ਤੁਸੀਂ ਜਾਣਕਾਰੀ ਦਿੱਤੀ ਹੈ ਸਾਡੇ ਸਰੋਤਿਆਂ ਨੂੰ, ਉਹਦਾ ਬਹੁਤ ਬੈਨੀਫਿਟ ਹੋਊਗਾ।
Thank you. ਬਿਲਕੁਲ ਜੀ ਬਿਲਕੁਲ, ਸਾਰਿਆਂ ਨੂੰ ਬੈਨੀਫਿਟ ਹੋਵੇ, ਸਾਰੇ ਹੋਮਿਓਪੈਥੀ ਨਾਲ ਜੁੜਨ।
ਜੀ, thank you.